ਅੱਜ ਸਵੇਰੇ ਲੁਧਿਆਣਾ ਤੋਂ ਲਖਨਊ ਜਾ ਰਹੀ ਰੇਲ ਗੱਡੀ ਵਿੱਚ ਸਮਰਾਲਾ ਰੇਲਵੇ ਸਟੇਸ਼ਨ ਤੋਂ ਪਹਿਲਾਂ ਪਿੰਡ ਲਾਲ ਕਲਾਂ ਵਿੱਚ ਚੱਲਦੀ ਰੇਲ ਗੱਡੀ ਵਿੱਚ ਇੱਕ ਔਰਤ ਨੇ ਬੱਚੇ ਨੂੰ ਜਨਮ ਦਿੱਤਾ। ਔਰਤ ਵੱਲੋਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਜਦੋਂ ਰੇਲ ਗੱਡੀ ਸਮਰਾਲਾ ਸਟੇਸ਼ਨ ਤੇ ਰੁਕੀ ਤਾਂ ਸਮਰਾਲਾ ਸਟੇਸ਼ਨ ਤੋਂ ਐਂਬੂਲੈਂਸ ਦੁਆਰਾ ਔਰਤ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਬੱਚੇ ਅਤੇ ਔਰਤ ਦਾ ਚੈੱਕਅਪ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਜੱਚਾ ਬੱਚਾ ਦੋਵੇਂ ਠੀਕ ਨੇ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਕੀ ਨਾਮ ਤੁਹਾਡਾ?
ਮੈਂ ਡਾਕਟਰ ਪ੍ਰਭਜੋਤ ਸਿੰਘ, ਐਮਰਜੈਂਸੀ ਮੈਡੀਕਲ ਅਫਸਰ।
ਡਾਕਟਰ ਇੱਕ ਮਾਮਲਾ ਆਇਆ, ਕਹਿੰਦੇ ਕਿ ਰੇਲਵੇ ਸਟੇਸ਼ਨ ਰੇਲਵੇ ਦੇ ਵਿੱਚ ਚੱਲ ਰਹੀ ਗੱਡੀ ਵਿੱਚ ਡਿਲੀਵਰੀ ਤੇ ਹਸਪਤਾਲ ਲੈ ਕੇ ਆਇਆ ਸਮਾਨ।
ਹਾਂਜੀ, ਅੱਜ ਸਵੇਰੇ 7 ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ। ਆਲਰੇਡੀ ਡਿਲੀਵਰੀ ਹੋ ਚੁੱਕੀ ਸੀ, ਰੇਲਵੇ ਟ੍ਰੇਨ ਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ। 8ਵਾਂ ਮਹੀਨੇ ਦੀ ਪ੍ਰੈਗਨੈਂਟ ਸੀ ਲੇਡੀ। ਮੇਲ ਬੱਚਾ ਹੋਇਆ, 2 ਕਿਲੋ weight ਹੈ ਜੀ ਉਹਦਾ। ਜੱਚਾ ਤੇ ਬੱਚਾ ਦੋਨੇ ਤੰਦਰੁਸਤ ਨੇ। ਡਿਲੀਵਰੀ ਟ੍ਰੇਨ 'ਚ ਹੀ ਹੋ ਗਈ ਸੀ, ਸਾਡੇ ਕੋਲ ਨਹੀਂ ਹੋਈ।
ਨਾਮ ਕੀ ਪੇਸ਼ੈਂਟ ਦਾ?
ਮਾਤਾ ਦਾ ਨਾਮ ਹੈਗਾ ਜੀ ਸੋਨਮ। ਹਾਂਜੀ।
ਇਹ ਪਤਾ ਲੱਗਿਆ ਵੀ ਕਿੱਥੇ ਜਾ ਰਹੇ ਸੀ ਡਰਾਈਵਰ ਵਗੈਰਾ?
ਇਹ ਲੁਧਿਆਣੇ ਤੋਂ ਜਾ ਰਹੇ ਸੀਗੇ।
ਕੀ ਨਾਮ ਹੈ ਤੁਹਾਡਾ?
अंकुल बात।
क्या बात हुई है, बोल रहे हैं कि आपकी वाइफ को डिलीवरी हो गई, वो ट्रेन हुई है, कैसे?
हाँ जी सर, अपना ये जो समराला स्टेशन है उससे पहले ही पहले हो गई, तो उसमें थ्री लेडीज़ उन्होंने हेल्प करी। उसके बाद में जो वहाँ पे जो टीसी था उसने फिर उधर कांटेक्ट किया, फिर उन्होंने एम्बुलेंस मंगा दी वहीं से।
तो इसका नाम क्या है?
सोनम।
कितना मंथ चल रहा था?
अभी आठवां महीने चल रहा है।
कहाँ से कहाँ ट्रैवल कर रहे थे आप?
लुधियाना से लखनऊ।
लुधियाना से लखनऊ।
हाँ जी।
और अब बच्चा और माँ ठीक है?
हाँ जी।
ट्रेन में कोई सेफ्टी मिली आपको इसके अलावा?
हाँ जी, अपना इसके अलावा बस हेल्प।
लोगों ने सहायता की? इसके अलावा कोई ट्रेन में सेफ्टी मिली?
हाँ जी। नहीं, और कुछ नहीं।